Dasuya 'ਚ ਰੱਖੜੀ ਵਾਲੇ ਦਿਨ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਵਿੱਚ ਇੱਕ ਦਸੂਹੇ ਤੋਂ ਜਲੰਧਰ ਵੱਲ ਨੂੰ ਜਾ ਰਹੀ ਪ੍ਰਾਈਵੇਟ ਬੱਸ ਪਿੰਡ ਖੁੱਡੇ ਲਾਗੇ ਜਾ ਕੇ ਪਲਟ ਗਈ। ਹਾਦਸੇ ਦੇ ਸਮੇਂ ਬੱਸ ਵਿੱਚ ਪੈਂਤੀ ਤੋਂ ਛੱਤੀ ਸਵਾਰੀਆਂ ਮੌਜੂਦ ਸਨ, ਜੋ ਕਿ ਬੱਸ ਪਲਟਣ ਦੇ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਹਾਦਸੇ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਸਵਾਰੀਆਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਇਹਨਾਂ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਕਿ ਸਵਾਰੀਆਂ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਦੋ ਸਵਾਰੀਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਫਿਲਹਾਲ ਹਾਦਸੇ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ।
ਹਾਂਜੀ, ਅੱਜ ਅ, ਰੱਖੜੀ ਵਾਲੇ ਦਿਨ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਸਾਡੇ ਦਸੂਹਾ ਤੋਂ ਅ, ਜਲੰਧਰ ਜਾਣ ਵਾਲੀ ਜਿਹੜੀ ਪ੍ਰਾਈਵੇਟ ਬੱਸ ਆ, ਉਹ ਗਰਨਾ ਸਾਹਿਬ ਦੇ ਨਜ਼ਦੀਕ ਜਿਹੜੀ ਐਕਸੀਡੈਂਟ ਉਹਦਾ ਹੋਇਆ। ਉਹਦੇ ਵਿੱਚ ਤਕਰੀਬਨ ਜੋ ਦੱਸਿਆ ਮੁਤਾਬਕ ਤੀਹ ਤੋਂ ਪੈਂਤੀ ਸਵਾਰੀਆਂ ਸੀਗੀਆਂ। ਉਹਨਾਂ ਦੇ ਵਿੱਚੋਂ ਸੋਲਾਂ ਬੰਦੇ ਔਰ ਲੇਡੀਜ਼ ਜੈਂਟਸ ਮਿਲਾ ਕੇ, ਬੱਚੇ ਮਿਲਾ ਕੇ ਸੋਲਾਂ ਬੰਦੇ ਜਿਹੜੇ ਇੰਜਰਡ ਹੋਏ ਆ ਔਰ ਉਹਨਾਂ ਨੂੰ ਸਿਵਲ ਹਸਪਤਾਲ ਦਸੂਹਾ ਜਿੱਥੇ ਇੱਥੇ ਲਾਇਆ ਲਿਆ ਲਿਆਂਦਾ ਗਿਆ ਹੈ ਔਰ ਉਹਨਾਂ ਦਾ ਇਲਾਜ ਜਿਹੜਾ ਇੱਥੇ ਅ, ਚੱਲ ਰਿਹਾ ਹੈ। ਤੇ ਦੋ ਪੇਸ਼ੈਂਟ ਜਿਹੜੇ ਥੋੜਾ ਸੀਰੀਅਸ ਸੀਗੇ, ਉਹਨਾਂ ਨੂੰ ਐਸਐਮਓ ਸਾਹਿਬ ਵੱਲੋਂ ਜਿਹੜਾ ਜਲੰਧਰ ਰੈਫਰ ਕਰ ਇੱਕ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਔਰ ਬਾਕੀਆਂ ਦਾ ਜਿਹੜਾ ਇਲਾਜ ਹੈ ਇੱਥੇ ਚੱਲ ਰਿਹਾ ਹੈ ਔਰ ਅ, ਜਿਹੜੀ ਚੀਜ਼ ਦੀ ਵੀ ਇੱਥੇ ਲੋੜ ਆ ਸ- ਸਰਕਾਰੀ ਹਸਪਤਾਲ ਦੇ ਵਿੱਚ, ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹੱਈਆ ਕਰਵਾਈ ਜਾ ਰਹੀ।
ਸਰ, ਕੋਈ ਜਾਨੀ ਮਾਨੀ ਨੁਕਸਾਨ ਹੋਵੇ?
ਨਹੀਂ, ਅਜੇ ਤੱਕ ਤਾਂ ਕੋਈ ਵੀ ਇਹੋ ਜਿਹਾ ਨੁਕਸਾਨ ਪਰਮਾਤਮਾ ਦੀ ਕਿਰਪਾ ਦੇ ਨਾਲ ਨਹੀਂ ਹੋਇਆ। ਇੰਜਰਡ ਜ਼ਰੂਰ ਹੋਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਸਰ।
ਇਹ ਅੱਜ ਅ, ਰੱਖੜੀ ਦੇ ਦਿਹਾੜੇ ਤੇ ਇੱਕ ਮੰਦਭਾਗੀ ਘਟਨਾ ਹੋਈ ਹੈ। ਦਸੂਹੇ ਤੋਂ ਜਲੰਧਰ ਵੱਲ ਇੱਕ ਹਾਈਵੇ ਤੇ ਬੱਸ ਜਾ ਰਹੀ ਸੀ, ਜਿਹਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਤਕਰੀਬਨ ਕਹਿੰਦੇ ਪੈਂਤੀ ਕੁ ਸਵਾਰੀਆਂ ਸੀਗੀਆਂ, ਪਰ ਸਾਡੇ ਕੋਲ ਸਿਵਲ ਹਸਪੀਟਲ ਦਸੂਹਾ ਵਿਖੇ ਅ, ਸੋਲਾਂ ਮਰੀਜ਼ ਆਏ, ਜਿਨ੍ਹਾਂ ਨੂੰ ਅਸੀਂ ਇੱਕਦਮ ਜੋ ਉਹਨਾਂ ਦੀ ਬਣਦੀ ਟ੍ਰੀਟਮੈਂਟ ਸੀਗੀ ਆਪਾਂ ਸਾਰੀ ਦਿੱਤੀ ਆ ਤੇ ਉਹਨਾਂ ਵਿੱਚੋਂ ਦੋ ਪੇਸ਼ੈਂਟ ਜਿਹੜੇ ਥੋੜ੍ਹੇ ਸਿੱਕ ਸੀਗੇ, ਉਹਨਾਂ ਨੂੰ ਪੂਰਾ ਸਾਡੀ ਟੀਮ ਨੇ ਰੀਸੈਸੀਟੇਟ ਕਰਕੇ ਤੇ ਮੈਡੀਕਲ ਕਾਲਜ ਅੰਮ੍ਰਿਤਸਰ ਨੂੰ ਰੈਫਰ ਕਰਤਾ। ਬਾਕੀ ਜਿਹੜੇ ਪੇਸ਼ੈਂਟ ਚੌਦਾਂ ਪੰਦਰਾਂ ਹੈਗੇ ਆ, ਉਹ ਸਾਡੇ ਕੋਲ ਹਾਲੇ ਅੰਡਰ ਆਬਜ਼ਰਵੇਸ਼ਨ ਹੈਗੇ ਆ, ਕੋਈ ਜ਼ਿਆਦਾ ਸੀਰੀਅਸ ਨਹੀਂ ਲੱਗਦਾ, ਪਰ ਉਹਨਾਂ ਦੇ ਐਕਸਰੇ ਕਰਾ ਕੇ ਹੋਰ ਚੈੱਕ ਕਰਕੇ ਤੇ ਅਸੀਂ ਸ਼ਾਮ ਤੱਕ ਉਹਨਾਂ ਜਿਹੜਾ ਸਾਰਾ ਹੈਗਾ ਆਪਾਂ ਕਰ ਲਾਂਗੇ।